ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਜੀਤ ਕੌਰ, ਕੈਬਨਿਟ ਮੰਤਰੀ ਪੰਜਾਬ, ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ। ਹੁਣੇ-ਹੁਣੇ BJP ਦੀ ਇੱਕ ਨਵੀਂ ਸਕੀਮ ਜੋ ਕਿ ਪੰਜਾਬ ਵਿੱਚ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਆਧਾਰ ਤੇ ਉਹ ਪੰਜਾਬ ਦੇ ਵਿੱਚ ਜੋ ਗਰੀਬ ਪਰਿਵਾਰ ਨੇ, ਜੋ ਰਾਸ਼ਨ ਦਾ ਲਾਭ ਲੈ ਰਹੇ ਸੀਗੇ, ਉਹਨਾਂ ਵਿੱਚ 8 ਲੱਖ ਜਿਹੜੇ ਵਿਅਕਤੀ ਹੈ, ਉਹਨਾਂ ਦੇ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ। ਔਰ ਉਹਦੇ ਵਿੱਚ ਉਹਨਾਂ ਨੇ ਕਾਰਨ ਇਹ ਦੱਸਿਆ ਕਿ ਇਹ ਵਿਅਕਤੀ ਜਿਹੜੇ ਇਹ ਯੋਗ ਨਹੀਂ ਹਨ, ਸਕੀਮ ਦੇ ਵਿੱਚ ਫਿੱਟ ਨਹੀਂ ਆਉਂਦੇ। ਸੋ ਉਹਦੇ ਨਾਲ ਤਕਰੀਬਨ ਸਾਡੇ 32 ਲੱਖ ਪਰਿਵਾਰ ਜਿਹੜੇ ਪ੍ਰਭਾਵਿਤ ਹੋਣ ਜਾ ਰਹੇ ਆ, ਜਿਨ੍ਹਾਂ ਨੂੰ ਕਿ ਰਾਸ਼ਨ ਕਾਰਡ ਦਾ ਲਾਭ, ਰਾਸ਼ਨ ਦਾ ਲਾਭ ਇਸ ਤੋਂ ਬਾਅਦ ਨਹੀਂ ਮਿਲੇਗਾ। ਸੋ ਮੈਂ BJP ਸਰਕਾਰ ਦੇ, ਕੇਂਦਰ ਸਰਕਾਰ ਦੇ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਕਿ ਗਰੀਬ ਪਰਿਵਾਰਾਂ ਦੇ ਵਿਰੁੱਧ ਕੰਮ ਕਰਦੀਆਂ ਨੇ ਔਰ ਉਹਦੇ ਵਿੱਚ ਬਹੁਤੇ ਸਾਡੇ ਪਰਿਵਾਰ ਜੋ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਵਿਰੁੱਧ ਕੰਮ ਕਰਦੀਆਂ ਨੇ, ਮੈਂ ਇਹੋ ਜਿਹੀਆਂ ਜਿਹੜੀਆਂ ਸਕੀਮਾਂ ਨੇ ਉਹਦਾ ਮੈਂ ਵਿਰੋਧ ਕਰਾਂਗੀ। ਪੰਜਾਬ ਸਰਕਾਰ ਵਿਰੋਧ ਕਰਦੀ ਹੈ, ਕਿਉਂਕਿ ਜਿਹੜੇ ਇਹੋ ਜਿਹੇ ਉਹ ਕ੍ਰਾਈਟੇਰੀਆ ਬਣਾ ਲੈਂਦੇ ਨੇ ਕਿ ਗਰੀਬੀ ਦੀ ਡੈਫੀਨੇਸ਼ਨ ਇਸ ਤਰ੍ਹਾਂ ਬਣਾ ਲੈਂਦੇ ਆ ਕਿ ਸਾਡੇ ਬਹੁਤੇ ਪਰਿਵਾਰ ਜਿਹੜੇ ਆ ਉਹਨਾਂ ਚੋਂ ਕੱਢ ਦਿੱਤੇ ਜਾਂਦੇ ਆ ਕਿ ਇਹਦੇ ਕੋਲ ਅਗਰ ਕੋਈ ਸਕੂਟਰ ਹੈ ਜਾਂ ਇਹਦੇ ਕੋਲ ਕੋਈ ਪੱਖਾ ਹੈ ਤਾਂ ਉਹ ਗਰੀਬੀ ਰੇਖਾ ਦੇ ਵਿੱਚ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੇ ਕ੍ਰਾਈਟੇਰੀਏ ਬਣਾ ਕੇ ਸਾਡੇ ਗਰੀਬ ਪਰਿਵਾਰਾਂ ਨੂੰ ਜਿਹੜੀਆਂ ਸਕੀਮਾਂ ਨੇ ਉਹਨਾਂ ਤੋਂ ਲਾਂਭੇ ਕਰਨਾ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਖਿਲਾਫ। ਅਸੀਂ ਪਹਿਲਾਂ ਵੀ ਇਸ ਦੇ ਲਈ ਲਿਖਦੇ ਰਹੇ ਹਾਂ, ਕਿਉਂਕਿ ਮੇਰੇ ਵਿਭਾਗ ਵਿੱਚ ਜੋ ਕਿ SC ਪਰਿਵਾਰਾਂ ਦੇ ਜਿਹੜੇ ਪਿੰਡ ਜ਼ਿਆਦਾ ਹੁੰਦੇ ਨੇ, ਉਹ ਪਿੰਡ ਜਿੱਥੇ ਜ਼ਿਆਦਾ ਆਬਾਦੀ SC ਪਰਿਵਾਰਾਂ ਦੀ ਹੁੰਦੀ ਹੈ, ਉਹਨਾਂ ਨੂੰ ਜੋ ਲਾਭ ਕੇਂਦਰ ਸਰਕਾਰ ਦਿੰਦੀ ਹੈ, ਮੈਂ ਉਹਦੇ ਲਈ ਵੀ ਕੇਂਦਰੀ ਮੰਤਰੀ ਨੂੰ ਅਪੀਲ ਕੀਤੀ ਸੀ ਕਿ ਉਹ ਜਿਹੜੇ ਪਿੰਡ ਹੈ ਉਹਨਾਂ ਦੀ ਚੋਣ ਸਾਡੇ ਹੱਥਾਂ 'ਚ ਹੋਣੀ ਚਾਹੀਦੀ ਹੈ, ਕਿਉਂਕਿ ਸਾਨੂੰ ਪਤਾ ਹੁੰਦਾ ਹੈ, ਰਾਜ ਸਰਕਾਰਾਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਦੇ ਜਿਹੜੇ ਸਟੇਟ ਹੈ ਉਹਦੇ ਵਿੱਚ ਕਿਹੜੇ ਪਿੰਡ ਹੈ ਜਿੱਥੇ ਜ਼ਿਆਦਾ ਗਰੀਬਾਂ ਦੀ ਆਬਾਦੀ ਹੈ, ਕਿਹੜੇ ਪਿੰਡ ਹੈ ਜਿੱਥੇ ਜ਼ਿਆਦਾ ਡਿਵੈਲਪਮੈਂਟ ਦੀ ਲੋੜ ਹੈ। ਪਰ ਉਹਦੇ ਵਿੱਚ ਵੀ ਕੇਂਦਰ ਸਰਕਾਰ ਆਪ ਹੀ ਉਹਨਾਂ ਪਿੰਡਾਂ ਨੂੰ ਚੁਣਦੀ ਹੈ ਤੇ ਆਪ ਹੀ ਉਹਨਾਂ ਨੂੰ ਗ੍ਰਾਂਟਾਂ ਦਿੰਦੀ ਹੈ, ਜਿਹਦੇ ਨਾਲ ਸਾਡੇ ਬਹੁਤ ਸਾਰੇ ਅਜਿਹੇ ਪਿੰਡ, ਬਹੁਤ ਸਾਰੀ ਸਾਡੀ ਗਰੀਬ ਭਾਈਚਾਰੇ ਦੀ ਆਬਾਦੀ ਹੈ ਜਿਹੜੀ ਉਹ ਸੁੱਖ ਸਹੂਲਤਾਂ ਤੋਂ ਵਾਂਝੀ ਰਹਿੰਦੀ ਰਹੀ ਹੈ। ਤੇ ਹੁਣ ਵੀ ਇਹ ਜਿਹੜੀ ਸਕੀਮ ਹੈ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਮੋਡੀਫਿਕੇਸ਼ਨਸ ਕਰ ਦਿੱਤੀਆਂ ਕਿ ਸਾਡੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰ ਹੈ, ਗਰੀਬ ਪਰਿਵਾਰ, ਉਹ ਰਾਸ਼ਨ ਤੋਂ ਵਾਂਝੇ ਹੋਣ ਜਾ ਰਹੇ ਆ।
ਮੈਂ ਧੰਨਵਾਦ ਕਰਨਾ ਚਾਹਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਕੋਸ਼ਿਸ਼ ਕਰ ਰਹੇ ਨੇ ਔਰ ਕੇਂਦਰ ਸਰਕਾਰ ਨੂੰ ਅਪੀਲ ਵੀ ਕਰ ਰਹੇ ਨੇ ਕਿ ਸਾਨੂੰ ਆਪ ਵੈਰੀਫਿਕੇਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਕਿ ਸਾਡੇ ਕਿਹੜੇ ਪਰਿਵਾਰ ਹੈ ਜਿਹੜੇ ਵਾਂਝੇ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ ਤਾਂ ਸਾਡੇ ਬਹੁਤੇ ਗਰੀਬ ਲੋਕ ਜਿਹੜੇ ਆ ਉਹ ਇਹੀ ਫਰਿਆਦ ਲੈ ਕੇ ਆਉਂਦੇ ਆ ਕਿ ਅਸੀਂ ਜਾਇਜ਼ ਸੀ, ਸਾਡੀ ਮੰਗ ਜਾਇਜ਼ ਸੀ, ਸਾਡਾ ਨਾਮ ਕੱਟ ਕੇ ਤੇ ਉਹ ਪਰਿਵਾਰ ਲਾਭ ਲੈ ਰਹੇ ਆ ਜਿਨ੍ਹਾਂ ਨੂੰ ਲੋੜ ਨਹੀਂ ਸੀ। ਸੋ ਅਸੀਂ ਜਿੱਥੇ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਹਾਂ, ਉੱਥੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਾਂਗੀ ਕਿ ਉਹਨਾਂ ਨੇ 6 ਮਹੀਨੇ ਦਾ ਸਮਾਂ ਮੰਗਿਆ ਕੇਂਦਰ ਸਰਕਾਰ ਤੋਂ, ਔਰ ਕੇਂਦਰ ਸਰਕਾਰ ਅੱਗੇ ਅਪੀਲ ਵੀ ਹੈ ਕਿ ਜੋ ਅਸੀਂ ਇੱਥੇ ਲੋਕਾਂ ਦੇ ਨਾਲ ਵਿਚਰਦੇ ਹਾਂ, ਜੋ ਲੋਕਾਂ ਦੀ ਮੰਗ ਹੈ ਉਹਦੇ ਤੱਕ ਉਹ ਪਹੁੰਚ ਕਰਨ, ਨਾ ਕਿ ਆਪਣੀ ਜਿਹੜੀ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਇੱਕ ਸਵਾਲਾਂ ਦੇ ਵਿੱਚ ਖੜੇ ਕਰਨਾ ਕਿ ਕਿਹੜੇ ਲੋਕ ਗਰੀਬ ਹੈ ਤੇ ਕਿਹੜੇ ਨਹੀਂ ਹਨ। ਇਸ ਸੋਚ ਤੋਂ ਪਾਸੇ ਹਟ ਕੇ ਸਾਨੂੰ ਗਰੀਬ ਪਰਿਵਾਰਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ। ਸੋ ਅਸੀਂ ਕੇਂਦਰ ਸਰਕਾਰ ਦੀ ਇਹ ਜੋ ਸਕੀਮ ਹੈ ਕਾਰਡ ਕੱਟਣ ਵਾਲੀ, ਇਹਦਾ ਸਖਤ ਵਿਰੋਧ ਕਰਾਂਗੇ ਔਰ ਇਹਨਾਂ ਦੇ ਹੱਕ ਦੇ ਵਿੱਚ, ਆਪਣੇ ਭਾਈਚਾਰੇ ਦੇ ਹੱਕ ਵਿੱਚ ਖੜੇ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ।